ਦੱਸ ਕਾਹਦੀ ਫਿਕਰ ਜਿਹੀ ਕਰਨੀ, ਦੱਸ ਕਾਹਦੀ ਫਿਕਰ ਜਿਹੀ ਕਰਨੀ, ਜਿਹੜਾ ਇੱਥੋਂ ਤੱਕ ਲੈ ਆਇਆ ਉਹ ਅੱਗੇ ਵੀ ਤਾਂ ਲੈ ਜੂਗਾ। ਦੱਬੀ ਚੱਲ ਮਿਹਨਤ ਵਾਲੇ ਘੋੜੇ ਨੂੰ, ਤੂੰ ਦੱਬੀ ਚੱਲ ਮਿਹਨਤ ਵਾਲੇ ਘੋੜੇ ਨੂੰ, ਬੜੇ ਨੇਕ ਨੇ ਇਹਦੇ ਬੱਚੇ, ਇਹ ਗੱਲ ਪੱਕੀ ਹੈ, ਬੜੇ ਨੇਕ ਨੇ ਇਹਦੇ ਬੱਚੇ, ਇੱਕ ਦਿਨ ਬਾਪੂ ਵਾਲਾ ਨਾਮ ਗੈਰਾਂ ਦੀ ਮਹਿਫਿਲ ਵਿੱਚ ਪੈ ਜੂਗਾ। ਤੂੰ ਨਿਸੰਗ ਹੋ ਕੇ ਵੰਡ ਤਾਂ ਸਹੀ, ਤੂੰ ਨਿਸੰਗ ਹੋ ਕੇ ਵੰਡੀ ਚੱਲ, ਦੇਖੀਂ ਦਾਨ ਵਾਲੇ ਖਾਤੇ ਪੈ ਜੂਗਾ। ਜੇ ਜੁੜਿਆ ਨਾ, ਜੇ ਜੁੜਿਆ ਨਾ ਤਾਂ ਥੁੜਦਾ ਵੀ ਨਹੀਂ, ਜੇ ਜੁੜਿਆ ਨਾ ਤਾਂ ਥੁੜਦਾ ਵੀ ਨਹੀਂ। ਰੱਬ ਦੀ ਮਿਹਰ ਦੀ ਨਜ਼ਰ ਵਾਲਾ ਬਰਕਤ ਦਾ ਪਰਦਾ ਪੈ ਜੂਗਾ, ਰੱਬ ਦੀ ਮਿਹਰ ਦੀ ਨਜ਼ਰ ਵਾਲਾ ਬਰਕਤ ਦਾ ਪਰਦਾ ਪੈ ਜੂਗਾ। ਗਿਆਨ ਦੀ ਲੋ ਤੂੰ ਬਾਲੀ ਰੱਖੀਂ, ਗਿਆਨ ਦੀ ਲੋ ਤੂੰ ਬਾਲੀ ਰੱਖੀਂ, ਦੱਸ ਕਿਹੜਾ ਹਨੇਰਾ ਰਹਿ ਜੂਗਾ, ਦੱਸ ਕਿਹੜਾ ਹਨੇਰਾ ਰਹਿ ਜੂਗਾ। ਸੱਚ ਦੀ ਕਲਮ ਤੇਰੇ ਹੱਥ ਵਿੱਚ ਹੈ, ਸੱਚ ਦੀ ਕਲਮ ਤੇਰੇ ਹੱਥ ਵਿੱਚ ਹੈ, ਸੰਧੂ ਕਿਹੜਾ ਝੂਠਾ ਖਹਿ ਜੂਗਾ, ਸੰਧੂ ਕਿਹੜਾ ਝੂਠਾ ਖਹਿ ਜੂਗਾ, ਸੰਧੂ ਤੇਰੇ ਸੰਗ ਕਿਹੜਾ ਝੂਠਾ ਖਹਿ ਜੂਗਾ। ਧੰਨਵਾਦ ਜੀ।